ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆਹ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਤੇ। ਹਾਂਜੀ, ਇਹ ਧਨੌਲ ਗੁਰਲਾਲ MLA ਨੇ ਨਾਕਾਮੀ ਦੇਖੋ ਨੇ, ਇਹਦੀ ਗੁੰਡਾਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆਹ ਟਰੈਕਟਰ ਆਈਸ਼ਰ, ਆਹ ਦੇਖੋ, ਆਈਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ MLA। ਵਾਹਿ ਖਾਲਸਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ MLA ਸਾਹਿਬ ਦਾ ਘਰ ਆ, ਗੁਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਆ ਥਾਰੀ, ਸਾਨੂੰ ਸਾਰਾ ਪਤਾ। ਵੀ ਥਮੇ ਇਬ ਇਤਨੀ ਦੂਰ ਤੇ ਆ ਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ, ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ। ਤੁਸੀਂ ਆਓ, ਤੁਹਾਡਾ ਪਹਿਲਾਂ ਵੀ welcome, ਜੀ ਆਇਆਂ ਕੀਤਾ ਸੀ। ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋਗੰਡਾ ਲੱਗੇ ਹੋਏ ਆ ਕਰਨ ਵੀ ਇਹ ਘਰ ਹੀ ਗੁਰਲਾਲ ਸਿੰਘ ਦਾ। ਮੈਂ ਤੁਹਾਡੇ ਧਿਆਨ ਚ ਲਿਆ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰਣਜੀਤ ਸਿੰਘ ਜੀਤਾ ਮੋੜ। ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ। ਸਾਡੇ ਭਰਾ ਦੁਨੀਆ ਤੋਂ ਚਲਾ ਗਿਆ, ਕਬੱਡੀ ਦਾ ਸਟਾਰ ਸੀ। ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ, ਰੁਝੇਵਿਆਂ ਕਰਕੇ ਬਾਹਰ ਜਾਣਾ ਪਿਆ। ਮੈਂ ਹੁਣ ਨਿਕਲ ਗਿਆ ਸੀ। ਸੋ ਮੈਂ ਸਾਰੇ ਚੈਨਲਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲਓ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ। ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ, ਵੇਖਿਆ ਨਹੀਂ। ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂ ਹੋਰੀਂ, ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਬਾਈ SHO ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਹੈ ਵੀ ਉੱਥੇ ਖੜੀਆਂ। ਮੈਂ ਨਾਲ ਦੀ ਨਾਲ ਹੀ ਸਾਹਿਬ ਸਿੰਘ ਨੂੰ ਕਿਹਾ, ਉਹ ਗਏ, ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ। ਤੇ ਮੈਂ ਪੁਲਿਸ ਨੂੰ, DSP ਸਾਹਿਬ ਨੂੰ, SHO ਨੂੰ, SSP ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ। ਤੇ ਮੈਂ ਸਾਰੇ ਚੈਨਲਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲਓ, ਇਸ ਤਰ੍ਹਾਂ ਨਾ ਖਬਰ ਚਲਾਓ। ਆਪਾਂ ਇਹਨਾਂ ਉਲਝਣਾਂ ਦੇ ਵਿੱਚ ਨਾ ਪਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।